ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਭਾਵੇਂ ਭੁੱਖੇ ਰਹਿ ਲੈਣਾ ਪਰ ਪੇਕੇ ਘਰੋਂ ਇਹ ਤਿੰਨ ਚੀਜ਼ਾਂ ਕਦੇ ਨਾ ਲੈ ਕੇ ਆਓ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਹਿੰਦੇ ਹਨ ਕਿ ਇੱਕ ਨਗਰ ਵਿੱਚ ਇੱਕ ਵਪਾਰੀ ਰਹਿੰਦਾ ਸੀ। ਵਪਾਰੀ ਦੇ ਤਿੰਨ ਪੁੱਤਰ ਤੇ ਇੱਕ ਧੀ ਸੀ। ਕਹਿੰਦੇ ਹਨ ਕਿ ਵਪਾਰੀ ਆਪਣੀ ਧੀ ਨੂੰ ਬਹੁਤ ਲਾਡ ਪਿਆਰ ਕਰਦਾ ਸੀ। ਜੋ ਚੀਜ਼ ਉਹ ਮੰਗਦੀ ਸੀ, ਵਪਾਰੀ ਨੇ ਉਹ ਲਿਆ ਦੇਣੀ। ਪਰ ਵਪਾਰੀ ਦੀ ਪਤਨੀ ਕਹਿੰਦੀ ਕਿ ਇਸ ਨੇ ਅਗਲੇ ਘਰ ਜਾਣਾ ਹੈ, ਇਸ ਲਈ ਇਸ ਨੂੰ ਇੰਨਾ ਲਾਡ ਨਾ ਲਡਾਇਆ ਕਰੋ, ਇਸ ਨੂੰ ਸਿਆਣੀ ਹੋ ਜਾਣ ਦਿਓ। ਤੇ ਵਪਾਰੀ ਨੇ ਕਹਿਣਾ, ਕੋਈ ਗੱਲ ਨਹੀਂ, ਅਗਲਾ ਘਰ ਵੀ ਇੱਦਾਂ ਦਾ ਹੀ ਲੱਭ ਲਵਾਂਗੇ, ਤੇ ਇਸ ਤਰ੍ਹਾਂ ਕਹਿ ਕੇ ਗੱਲ ਨੂੰ ਹੱਸ ਕੇ ਟਾਲ ਦੇਣਾ। ਲੜਕੀ ਦੀ ਮਾਂ ਬਹੁਤ ਫਿਕਰ ਵਿੱਚ ਰਹਿੰਦੀ। ਵਪਾਰੀ ਦੇ ਤਿੰਨੋਂ ਪੁੱਤਰ ਵੱਡੇ ਸੀ ਤੇ ਧੀ ਸਭ ਤੋਂ ਛੋਟੀ ਸੀ। ਇਸ ਲਈ ਵਪਾਰੀ ਨੇ ਹੌਲੀ-ਹੌਲੀ ਕਰਕੇ ਤਿੰਨੋਂ ਪੁੱਤਰ ਵਿਆਹ ਲਏ, ਪਰ ਧੀ ਨੂੰ ਕਦੇ ਕਿਸੇ ਕੰਮ ਨੂੰ ਕਰਨ ਲਈ ਨਹੀਂ ਕਹਿੰਦਾ ਸੀ ਤੇ ਵਪਾਰੀ ਦੀ ਧੀ ਮਨ ਮਰਜ਼ੀ ਨਾਲ ਉੱਠਦੀ ਸੀ। ਵਪਾਰੀ ਨੇ ਆਪਣੀ ਧੀ ਨੂੰ ਜ਼ਿੰਦਗੀ ਦੀ ਹਰ ਖੁਸ਼ੀ ਦਿੱਤੀ। ਕਹਿੰਦੇ ਹਨ ਕਿ ਉਸ ਵਪਾਰੀ ਕਹਿੰਦੇ ਹਨ ਕਿ ਹੁਣ ਉਸ ਵਪਾਰੀ ਦੀ ਧੀ ਜਵਾਨ ਹੋ ਗਈ ਤਾਂ ਵਪਾਰੀ ਨੇ ਸੋਚਿਆ ਕੋਈ ਚੰਗਾ ਘਰ ਦੇਖ ਲਿਆ ਜਾਵੇ, ਤੇ ਫਿਰ ਵਪਾਰੀ ਨੇ ਆਸ-ਪਾਸ ਬੜੀ ਖੋਜ ਕੀਤੀ ਤੇ ਫਿਰ ਨਾਲ ਦੇ ਨਗਰ ਵਿੱਚ ਇੱਕ ਵਪਾਰੀ ਸੀ ਜੋ ਉਸ ਤੋਂ ਵੀ ਵੱਧ ਧਨੀ ਸੀ। ਵਪਾਰੀ ਨੇ ਉਸ ਦੇ ਘਰ ਜਾ ਕੇ ਆਪਣੀ ਧੀ ਦਾ ਰਿਸ਼ਤਾ ਪੱਕਾ ਕਰ ਦਿੱਤਾ। ਰਿਸ਼ਤਾ ਪੱਕਾ ਕਰਨ ਦੇ ਚਾਰ ਮਹੀਨੇ ਬਾਅਦ ਉਸ ਲੜਕੀ ਦਾ ਵਿਆਹ ਹੋ ਗਿਆ। ਕਹਿੰਦੇ ਹਨ ਕਿ ਉਸ ਦੀਆਂ ਭਾਬੀਆਂ ਵੀ ਉਸ ਨੂੰ ਬਹੁਤ ਪਿਆਰ ਕਰਦੀਆਂ ਸਨ ਤੇ ਭਰਾ ਵੀ ਬਹੁਤ ਲਾਡ ਕਰਦੇ ਸੀ। ਮਾਂ ਨੇ ਤੇ ਪਿਆਰ ਕਰਨਾ ਹੀ ਸੀ। ਇਸ ਤਰ੍ਹਾਂ ਉਹ ਸਾਰਿਆਂ ਦੀ ਲਾਡਲੀ ਸੀ। ਕਹਿੰਦੇ ਹਨ ਕਿ ਜਦੋਂ ਉਸ ਦਾ ਵਿਆਹ ਹੋ ਗਿਆ, ਸਹੁਰੇ ਘਰ ਗਈ ਤਾਂ ਉੱਥੇ ਵੀ ਉਹੀ ਕੰਮ ਕਰਦੀ, ਉੱਦਾਂ ਹੀ ਉੱਠਿਆ ਕਰਦੀ। ਜੇ ਕਿਸੇ ਨੇ ਇੱਕ ਗੱਲ ਕਹਿਣੀ ਤਾਂ ਉਸ ਨੂੰ ਚਾਰ ਗੱਲਾਂ ਸੁਣਾ ਦਿੰਦੀ ਤੇ ਬੈਠੇ ਬਿਠਾਏ ਖਾਣਾ ਮੰਗਦੀ। ਇੱਦਾਂ ਦੇ ਹਾਲਾਤ ਉਹਨਾਂ ਦੇ ਘਰ ਦੇ ਬਣ ਗਏ। ਪਹਿਲਾਂ ਉਹ ਬੜੇ ਸਕੂਨ ਤੇ ਸ਼ਾਂਤੀ ਨਾਲ ਰਹਿੰਦੇ ਸੀ ਤੇ ਹੁਣ ਘਰ ਵਿੱਚ ਹਰ ਰੋਜ਼ ਕਲੇਸ਼ ਹੋਣ ਲੱਗ ਪਿਆ ਸੀ। ਕਹਿੰਦੇ ਹਨ ਕਿ ਇੱਕ ਦਿਨ ਕੁੜੀ ਨੇ ਫੋਨ ਕਰਕੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਆ ਕੇ ਮੈਨੂੰ ਲੈ ਜਾਓ। ਤੇ ਆਪਣੇ ਪਿਤਾ ਨੂੰ ਕਹਿਣ ਲੱਗੀ ਕਿ ਤੁਸੀਂ ਤਾਂ ਮੈਨੂੰ ਨਰਕ ਵਿੱਚ ਸੁੱਟ ਦਿੱਤਾ ਹੈ। ਉਸ ਦੀ ਗੱਲ ਸੁਣ ਕੇ ਪਿਤਾ ਨੇ ਕਿਹਾ ਕਿ ਧੀਏ, ਮੈਂ ਤਾਂ ਤੇਰੇ ਲਈ ਬੜਾ ਚੰਗਾ ਪਰਿਵਾਰ ਲੱਭਿਆ ਸੀ, ਆਪਣੇ ਨਾਲੋਂ ਵੀ ਵੱਧ ਧਨੀ ਪਰਿਵਾਰ ਲੱਭਿਆ ਸੀ, ਕੀ ਗੱਲ ਹੋ ਗਈ? ਤੇ ਫਿਰ ਕੁੜੀ ਕਹਿਣ ਲੱਗੀ ਕਿ ਪਿਤਾ ਜੀ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਜਿੰਦੀ ਰਵਾਂ, ਭਾਵ ਤੁਹਾਡੇ ਵਿੱਚ ਰਵਾਂ, ਤਾਂ ਜਿਹੜੇ ਵੀ ਹਾਲਾਤ ਵਿੱਚ ਹੋ, ਆ ਕੇ ਮੈਨੂੰ ਇੱਥੋਂ ਲੈ ਜਾਓ। ਕਹਿੰਦੇ ਹਨ ਫੋਨ ਕਰਨੇ ਦੇ ਦੋ ਤਿੰਨ ਘੰਟੇ ਬਾਅਦ ਹੀ ਆ ਗਏ। ਜਦ ਲੜਕੀ ਦੇ ਪਿਤਾ ਜੀ ਆਏ ਤਾਂ ਵਿਹੜੇ ਦੇ ਵਿੱਚ ਉਸ ਦੀ ਸੱਸ ਤੇ ਸਹੁਰਾ ਬੈਠੇ ਹੋਏ ਸੀ। ਕਹਿੰਦੇ ਹਨ ਕਿ ਉਹਨਾਂ ਨੇ ਵਪਾਰੀ ਵੱਲ ਵੇਖ ਕੇ ਆਪਣਾ ਮੂੰਹ ਫੇਰ ਲਿਆ। ਕਿਹਾ ਜਾਂਦਾ ਹੈ ਕਿ ਜੇ ਧੀ ਸਿਆਣੀ ਹੋਵੇ ਤੇ ਉਸ ਦੇ ਮਾਂ ਪਿਓ ਉਸ ਦੇ ਸਹੁਰੇ ਘਰ ਆਉਣ ਤਾਂ ਉਹ ਵੀ ਅੱਗੋਂ ਹੱਸ ਖੇਡ ਕੇ ਬੋਲਦੇ ਹਨ। ਵਪਾਰੀ ਨੇ ਸੱਸ ਤੇ ਸਹੁਰੇ ਤੋਂ ਪੁੱਛਿਆ ਕਿ ਉਸ ਦੀ ਧੀ ਕਿੱਥੇ ਹੈ, ਤਾਂ ਉਹਨਾਂ ਮੂੰਹ ਮੋੜ ਲਿਆ ਤੇ ਫਿਰ ਜਦੋਂ ਅੱਗੇ ਗਏ ਗਿਆ ਤਾਂ ਅੱਗੇ ਉਸ ਦੀ ਨਨਾਣ ਖੜ੍ਹੀ ਸੀ। ਵਪਾਰੀ ਨੇ ਉਸ ਤੋਂ ਪੁੱਛਿਆ, ਧੀਏ, ਮੇਰੀ ਧੀ ਕਿੱਥੇ ਹੈ? ਅੱਗੋਂ ਉਸਨੇ ਵੀ ਕਿਹਾ, ਇੱਥੇ ਹੀ ਧੱਕੇ ਖਾਂਦੀ ਹੋਣੀ ਹੈ। ਇੱਦਾਂ ਕਹਿ ਕੇ ਮੂੰਹ ਵਿੱਚ ਕਹਿੰਦੀ ਹੋਈ ਉਹ ਉੱਥੋਂ ਤੁਰ ਗਈ। ਤੇ ਫਿਰ ਉਸਦੇ ਦਿਓਰ ਤੋਂ ਪੁੱਛਿਆ, ਉਸਨੇ ਵੀ ਕੋਈ ਜਵਾਬ ਨਾ ਦਿੱਤਾ। ਅੱਗੇ ਗਿਆ ਤਾਂ ਉਸਦਾ ਘਰ ਵਾਲਾ ਖੜ੍ਹਾ ਸੀ। ਵਪਾਰੀ ਨੇ ਉਸ ਤੋਂ ਪੁੱਛਿਆ ਕਿ ਮੇਰੀ ਧੀ ਕਿੱਥੇ ਹੈ? ਤੇ ਉਸਨੇ ਕਿਹਾ ਕਿ ਇੱਥੇ ਹੀ ਹੈ, ਪਰ ਮੈਂ ਇਸ ਨੂੰ ਰੱਖਣਾ ਨਹੀਂ ਚਾਹੁੰਦਾ ਹਾਂ। ਜੇ ਹੁਣ ਤੁਸੀਂ ਆਏ ਹੀ ਹੋ ਤਾਂ ਇਸ ਨੂੰ ਆਪਣੇ ਨਾਲ ਲੈ ਜਾਓ। ਉਹ ਵਪਾਰੀ ਆਪਣੀ ਧੀ ਦੇ ਕੋਲ ਜਾਂਦਾ ਹੈ ਤੇ ਕਹਿੰਦਾ, ਧੀਏ, ਇੱਕ ਮਹੀਨੇ ਵਿੱਚ ਐਸਾ ਕੀ ਹੋ ਗਿਆ ਜੋ ਤੂੰ ਮੈਨੂੰ ਇੱਦਾਂ ਕਹਿੰਦੀ ਹੈ? ਉਸ ਦੀ ਗੱਲ ਸੁਣ ਕੇ ਲੜਕੀ ਕਹਿੰਦੀ, ਪਿਤਾ ਜੀ, ਮੈਂ ਇੱਥੇ ਬਹੁਤ ਜ਼ਿਆਦਾ ਤੰਗ ਹਾਂ। ਜੇ ਤੁਸੀਂ ਮੈਨੂੰ ਜਿਉਂਦੀ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਹੁਣੇ ਇੱਥੋਂ ਲੈ ਚਲੋ। ਧੀ ਦੀ ਗੱਲ ਸੁਣ ਕੇ ਪਿਤਾ ਨੇ ਕਿਹਾ ਕਿ ਇੱਕ ਵਾਰ ਤੇਰੀ ਸੱਸ ਕੋਲੋਂ ਤਾਂ ਪੁੱਛ ਲੈ। ਅੱਗੋਂ ਉਹ ਕਹਿੰਦੀ, ਮੇਰੀ ਚੁੜੈਲ ਸੱਸ ਕੋਲੋਂ ਕੀ ਪੁੱਛਣਾ ਹੈ ਤੁਸੀਂ, ਮੈਨੂੰ ਹੁਣੇ ਲੈ ਕੇ ਚਲੋ। ਵਪਾਰੀ ਕਹਿੰਦਾ, ਕੋਈ ਗੱਲ ਨਹੀਂ ਧੀਏ, ਇੱਕ ਵਾਰੀ ਮੈਨੂੰ ਪੁੱਛ ਲੈਣ ਦੇ। ਵਪਾਰੀ ਉਸ ਦੀ ਸੱਸ ਤੇ ਸਹੁਰੇ ਕੋਲ ਗਿਆ ਤੇ ਉਹਨਾਂ ਨੂੰ ਕਹਿੰਦਾ ਕਿ ਮੈਂ ਆਪਣੀ ਧੀ ਨੂੰ ਆਪਣੇ ਨਾਲ ਲਿਜਾਣਾ ਚਾਹੁੰਦਾ ਹਾਂ। ਉਸ ਦੀ ਸੱਸ ਕਹਿੰਦੀ, ਲੈਣ ਆਏ ਹੋ, ਜਿਵੇਂ ਆਏ ਹੋ, ਇਹਨੂੰ ਹੁਣੇ ਲੈ ਜਾਓ। ਅਸੀਂ ਤਾਂ ਇਸ ਤੋਂ ਬਹੁਤ ਤੰਗ ਹਾਂ, ਆਪਣੇ ਘਰ ਰੱਖਣਾ ਵੀ ਨਹੀਂ ਚਾਹੁੰਦੇ ਹਾਂ।
ਉਸ ਦੀ ਸੱਸ ਕਹਿੰਦੀ ਕਿ ਜਿੱਦਣ ਦੀ ਆਈ ਹੈ, ਆਪਣੀ ਮਰਜ਼ੀ ਨਾਲ ਉੱਠਦੀ ਹੈ, ਉੱਠ ਕੇ ਬੈੱਡ 'ਤੇ ਹੀ ਬੈਠ ਕੇ ਖਾਣਾ ਮੰਗਦੀ ਹੈ ਤੇ ਸਾਰਿਆਂ ਦੇ ਨਾਲ ਨੌਕਰਾਂ ਵਾਲਾ ਵਿਵਹਾਰ ਕਰਦੀ ਹੈ। ਕਦੇ ਕਿਸੇ ਨਾਲ ਲੜਦੀ ਹੈ ਤੇ ਕਿਸੇ ਨੂੰ ਮਾੜੇ ਸ਼ਬਦ ਬੋਲਦੀ ਹੈ, ਸਾਰਾ ਦਿਨ ਲੜਾਈ ਝਗੜੇ ਕਰਦੀ ਹੈ। ਅੱਗੋਂ ਉਸ ਦੇ ਪਿਤਾ ਜੀ ਨੇ ਕੁਝ ਨਹੀਂ ਕਿਹਾ, ਨੀਵੀਂ ਪਾ ਕੇ ਆਪਣੀ ਧੀ ਨੂੰ ਨਾਲ ਲੈ ਕੇ ਘਰ ਚਲੇ ਗਏ। ਜਾਂਦੇ ਜਾਂਦੇ ਰਾਹ ਵਿੱਚ ਉਹ ਆਪਣੀ ਧੀ ਨੂੰ ਪੁੱਛਦਾ ਹੈ ਕਿ ਧੀਏ, ਤੇਰੀ ਸੱਸ ਕਿਵੇਂ ਦੀ ਹੈ? ਪਿਤਾ ਦੀ ਗੱਲ ਸੁਣ ਕੇ ਕਹਿੰਦੀ, ਪਿਤਾ ਜੀ, ਮੇਰੀ ਸੱਸ ਡੈਣ ਨਾਲੋਂ ਘੱਟ ਨਹੀਂ ਹੈ, ਡੈਣ ਜਾਂ ਚੁੜੈਲ ਵੀ ਚੰਗੀ ਹੋਣੀ ਹੈ। ਫਿਰ ਕਹਿੰਦਾ ਕਿ ਤੇਰਾ ਸਹੁਰਾ ਕਿਵੇਂ ਦਾ ਹੈ? ਕਹਿੰਦੀ, ਰਾਖਸ਼ ਵਰਗਾ ਹੈ। ਪਿਤਾ ਜੀ ਕਹਿੰਦੇ, ਤੇਰਾ ਜੇਠ ਕਿਵੇਂ ਦਾ ਹੈ? ਕਹਿੰਦੀ, ਉਹ ਮੂਰਖਾਂ ਦਾ ਸਰਦਾਰ ਹੈ। ਫਿਰ ਕਹਿੰਦੇ ਕਿ ਤੇਰਾ ਦਿਓਰ ਕਿੱਦਾਂ ਦਾ ਹੈ? ਕਹਿੰਦੀ, ਉਹ ਤਾਂ ਅਵਾਰਾ ਹੈ। ਪਿਤਾ ਕਹਿੰਦਾ, ਤੇਰੀ ਨਨਾਣ ਕਿਵੇਂ ਦੀ ਹੈ? ਕਹਿੰਦੀ, ਉਹ ਤਾਂ ਇੱਕ ਨੰਬਰ ਦੀ ਚੁਗਲਖੋਰ ਹੈ। ਤੇ ਫਿਰ ਕਹਿੰਦੇ, ਅੱਛਾ, ਫਿਰ ਦੱਸ ਕਿ ਤੇਰਾ ਘਰ ਵਾਲਾ ਕਿੱਦਾਂ ਦਾ ਹੈ? ਕਹਿੰਦੀ, ਉਹ ਤਾਂ ਯਮਰਾਜ ਨਾਲੋਂ ਘੱਟ ਨਹੀਂ ਹੈ। ਉਸ ਦੀਆਂ ਗੱਲਾਂ ਨੂੰ ਸੁਣ ਕੇ ਪਿਤਾ ਜੀ ਸਮਝ ਗਏ ਕਿ ਕਮੀ ਉਹਨਾਂ ਵਿੱਚ ਨਹੀਂ ਹੈ, ਕਿਉਂਕਿ ਕਮੀ ਇੱਕ ਵਿੱਚ ਹੋ ਸਕਦੀ ਹੈ, ਸਾਰਿਆਂ ਵਿੱਚ ਤਾਂ ਨਹੀਂ ਹੋ ਸਕਦੀ, ਜ਼ਰੂਰ ਇਹਦੇ ਵਿੱਚ ਹੀ ਕਮੀ ਹੈ। ਹੁਣ ਉਹ ਸੋਚਣ ਲੱਗਿਆ ਕਿ ਇਸ ਨੂੰ ਠੀਕ ਕਿਵੇਂ ਕੀਤਾ ਜਾਵੇ। ਜਦੋਂ ਉਹ ਘਰ ਗਈ ਤਾਂ ਆਪਣਾ ਸਾਰਾ ਸਮਾਨ ਬੂਹੇ ਵਿੱਚ ਰੱਖਿਆ ਤੇ ਭਾਬੀਆਂ ਨੇ ਦੇਖਿਆ ਕਿ ਇਹ ਤਾਂ ਇੱਕ ਮਹੀਨੇ ਵਿੱਚ ਹੀ ਵਾਪਿਸ ਆ ਗਈ ਹੈ, ਇਹਨੇ ਤਾਂ ਉੱਥੇ ਵੀ ਨਹੀਂ ਕੱਟੀ। ਉਹ ਤਾਂ ਇਸ ਦੇ ਵਿਵਹਾਰ ਨੂੰ ਪਹਿਲਾਂ ਹੀ ਜਾਣਦੀਆਂ ਸਨ। ਉਹ ਜਾ ਕੇ ਆਪਣੀਆਂ ਭਾਬੀਆਂ ਨੂੰ ਮਿਲਦੀ ਹੈ। ਉਹਨੂੰ ਵੇਖ ਕੇ ਭਾਬੀਆਂ ਨੇ ਮੂੰਹ ਵੱਟ ਲਿਆ। ਜਦ ਮਾਂ ਨੇ ਦੇਖਿਆ ਇਹ ਤਾਂ ਉੱਥੇ ਵੀ ਸਮਾਨ ਲੈ ਕੇ ਆ ਗਈ ਹੈ, ਤਾਂ ਮਾਂ ਨੇ ਵੀ ਬੋਲਣਾ ਬੰਦ ਕਰ ਦਿੱਤਾ। ਭਰਾਵਾਂ ਨੇ ਉਸ ਨੂੰ ਤੱਕਿਆ ਤਾਂ ਉਹਨਾਂ ਨੇ ਵੀ ਉਸ ਨਾਲ ਬੋਲਣਾ ਬੰਦ ਕਰ ਦਿੱਤਾ। ਹੁਣ ਇਕੱਲੇ ਉਸ ਦੇ ਪਿਤਾ ਜੀ ਸੀ ਜੋ ਉਸ ਨਾਲ ਬੋਲਦੇ ਸੀ ਤੇ ਸਾਰੇ ਹੀ ਉਸ ਦੀਆਂ ਇਹਨਾਂ ਹਰਕਤਾਂ ਤੋਂ ਬਹੁਤ ਪਰੇਸ਼ਾਨ ਸੀ। ਕਹਿੰਦੇ ਹਨ ਕਿ ਜਦੋਂ ਵੀ ਉਸ ਨੇ ਕਿਸੇ ਮੰਦਰ ਜਾਂ ਗੁਰਦੁਆਰੇ ਜਾਣਾ ਤਾਂ ਲੋਕਾਂ ਨੇ ਉਸ ਨੂੰ ਪੁੱਛਣਾ ਕਿ ਤੂੰ ਸਹੁਰੇ ਘਰੋਂ ਕਦੋਂ ਆਈ ਸੀ ਤੇ ਕਦੋਂ ਜਾਣਾ ਹੈ, ਤੈਨੂੰ ਤਾਂ ਤਿੰਨ ਚਾਰ ਮਹੀਨੇ ਹੋ ਗਏ ਹਨ, ਕੀ ਤੂੰ ਲੜ ਕੇ ਆਈ ਹੈ?
ਉਹ ਤੈਨੂੰ ਲੈਣ ਕਿਉਂ ਨਹੀਂ ਆਉਂਦੇ? ਇੱਦਾਂ ਦੀਆਂ ਗੱਲਾਂ ਹਰ ਇੱਕ ਨੇ ਕਰਨੀਆਂ। ਇਸ ਤਰ੍ਹਾਂ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਹੁਣ ਉਹ ਸੋਚਣ ਲੱਗੀ ਕਿ ਜਦੋਂ ਮੈਂ ਸਹੁਰੇ ਘਰ ਸੀ ਤਾਂ ਮੈਨੂੰ ਉੱਥੇ ਵੀ ਨਹੀਂ ਜੀਣ ਦਿੰਦੇ ਸੀ ਤੇ ਜੇ ਇੱਥੇ ਆਈ ਹਾਂ ਤਾਂ ਮੈਨੂੰ ਇੱਥੇ ਵੀ ਜੀਣ ਨਹੀਂ ਦਿੰਦੇ ਹਨ। ਇੱਕ ਦਿਨ ਉਹ ਆਪਣੇ ਪਿਤਾ ਜੀ ਨੂੰ ਕਹਿੰਦੀ ਕਿ ਇਸ ਨਾਲੋਂ ਚੰਗਾ ਹੁੰਦਾ ਕਿ ਤੁਸੀਂ ਮੇਰਾ ਵਿਆਹ ਹੀ ਨਾ ਕਰਦੇ। ਤੇ ਉਹ ਉਦਾਸ ਹੋ ਕੇ ਬੈਠੀ ਸੀ ਤੇ ਫਿਰ ਉਸਦੇ ਪਿਤਾ ਜੀ ਇੱਕ ਸੰਤ ਕੋਲ ਸ਼ਾਮ ਵੇਲੇ ਗਏ ਤੇ ਅਗਲੇ ਦਿਨ ਆਪਣੀ ਧੀ ਨੂੰ ਕਹਿੰਦੇ ਕਿ ਧੀਏ, ਮੈਂ ਇੱਕ ਸੰਤ ਕੋਲ ਗਿਆ ਸੀ ਤਾਂ ਉਹ ਕਹਿੰਦਾ ਹੈ ਕਿ ਜੇ ਤੂੰ ਉਸ ਕੋਲ ਜਾਵੇਂਗੀ ਤਾਂ ਉਹ ਤੈਨੂੰ ਸਾਧਨਾ ਅਤੇ ਮੰਤਰ ਜਾਪ ਦੇਵੇਗਾ, ਜਿਸ ਨਾਲ ਤੇਰਾ ਸਹੁਰਾ ਪਰਿਵਾਰ ਤੇਰੀਆਂ ਸਾਰੀਆਂ ਹੀ ਗੱਲਾਂ ਨੂੰ ਮੰਨੇਗਾ। ਇਹ ਸੁਣ ਕੇ ਉਹ ਕਹਿੰਦੀ, ਠੀਕ ਹੈ ਪਿਤਾ ਜੀ, ਮੈਂ ਜ਼ਰੂਰ ਜਾਵਾਂਗੀ। ਉਸ ਦੇ ਪਿਤਾ ਜੀ ਕਹਿੰਦੇ ਹਨ ਕਿ ਤੂੰ ਆਪਣੇ ਸਹੁਰੇ ਘਰ ਜਾਵੇਂਗੀ? ਉਹ ਕਹਿੰਦੀ ਕਿ ਜੇਕਰ ਮੇਰੀ ਗੱਲ ਮੰਨਣਗੇ ਤਾਂ ਮੈਂ ਜ਼ਰੂਰ ਜਾਵਾਂਗੀ। ਤੇ ਫਿਰ ਉਹ ਸੰਤ ਫਕੀਰ ਕੋਲ ਗਏ। ਸੰਤ ਫਕੀਰ ਕਹਿੰਦੇ ਕਿ ਇਸ ਸਭ ਨੂੰ ਛੇ ਮਹੀਨੇ ਦਾ ਸਮਾਂ ਲੱਗੇਗਾ, ਸਭ ਕੁਝ ਠੀਕ ਹੋ ਜਾਵੇਗਾ। ਉਹ ਕਹਿੰਦੀ, ਠੀਕ ਹੈ। ਕਹਿੰਦੇ ਹਨ ਕਿ ਸੰਤ ਜੀ ਨੇ ਉਸਨੂੰ ਇੱਕ ਸਾਧਨਾ ਦਿੱਤੀ ਤੇ ਇੱਕ ਮੰਤਰ ਜਾਪ ਦਿੱਤਾ। ਤੇ ਫਿਰ ਉਹ ਆਪਣੇ ਪਿਤਾ ਨੂੰ ਕਹਿੰਦੀ ਕਿ ਪਿਤਾ ਜੀ, ਮੰਤਰ ਜਾਪ ਤਾਂ ਮੇਰੇ ਕੋਲੋਂ ਹੋਣਾ ਨਹੀਂ ਹੈ। ਉਸਦੇ ਪਿਤਾ ਜੀ ਕਹਿੰਦੇ ਕਿ ਕੋਈ ਗੱਲ ਨਹੀਂ, ਮੰਤਰ ਰੋਜ਼ ਮੈਂ ਜਪ ਲਵਾਂਗਾ, ਤੂੰ ਸਿਰਫ ਸਾਧਨਾ ਕਰ ਲੈ। ਉਹ ਕਹਿੰਦੀ, ਠੀਕ ਹੈ, ਪਰ ਸਾਧਨਾ ਵਿੱਚ ਕਰਨਾ ਕੀ ਹੈ? ਸੰਤ ਜੀ ਕਹਿੰਦੇ ਕਿ ਕਰਨਾ ਕੁਝ ਨਹੀਂ ਹੈ, ਬਸ ਜਦੋਂ ਤੈਨੂੰ ਕੋਈ ਕੁਝ ਕਹੇ ਤਾਂ ਤੂੰ ਕਿਸੇ ਨੂੰ ਕੁਝ ਨਹੀਂ ਕਹਿਣਾ, ਬਸ ਚੁੱਪ ਰਹਿਣਾ ਹੈ। ਜੇ ਚੁੱਪ ਰਹੇਂਗੀ ਤੇ ਛੇ ਮਹੀਨੇ ਦੇ ਅੰਦਰ ਅੰਦਰ ਜਿਵੇਂ ਤੂੰ ਕਹੇਂਗੀ ਉਵੇਂ ਹੀ ਹੋ ਜਾਵੇਗਾ। ਉਹ ਸਾਰੇ ਤੇਰਾ ਕਹਿਣਾ ਮੰਨਣ ਲੱਗ ਪੈਣਗੇ। ਉਹ ਕਹਿੰਦੀ, ਠੀਕ ਹੈ। ਅਗਲੇ ਦਿਨ ਵਪਾਰੀ ਆਪਣੀ ਧੀ ਨੂੰ ਨਾਲ ਲੈ ਕੇ ਉਸ ਦੇ ਸਹੁਰੇ ਘਰ ਗਿਆ। ਹੁਣ ਉਸ ਦੇ ਸਹੁਰੇ ਪਰਿਵਾਰ ਨੇ ਉਸ ਨੂੰ ਦੇਖ ਕੇ ਮੂੰਹ ਵੱਟ ਲਿਆ ਤੇ ਕਹਿੰਦੇ ਕਿ ਇਸ ਨੂੰ ਕਿਉਂ ਲੈ ਕੇ ਆਏ ਹੋ ਤੇ ਜਿਹੜਾ ਤੁਸੀਂ ਦਾਜ ਦਿੱਤਾ ਸੀ ਉਹ ਵੀ ਲਵੋ ਤੇ ਇੱਥੋਂ ਜਾਓ, ਇਸ ਕਰਕੇ ਸਾਡੇ ਘਰ ਦੀ ਸ਼ਾਂਤੀ ਭੰਗ ਹੋ ਗਈ ਸੀ। ਵਪਾਰੀ ਆਪਣੀ ਧੀ ਨੂੰ ਉਹਨਾਂ ਕੋਲ ਛੱਡ ਕੇ ਕਹਿੰਦਾ ਕਿ ਇਹ ਹੁਣ ਬਦਲ ਗਈ ਹੈ, ਐਸਾ ਕੁਝ ਵੀ ਨਹੀਂ ਹੋਵੇਗਾ। ਉਹ ਅੰਦਰ ਜਾ ਕੇ ਆਪਣੇ ਕਮਰੇ ਵਿੱਚ ਬੈਠ ਗਈ।
ਅਗਲੇ ਦਿਨ ਜਦੋਂ ਦਿਨ ਚੜ੍ਹਿਆ ਤਾਂ ਆਪਣੀ ਸੱਸ ਕੋਲ ਗਈ ਤੇ ਪੁੱਛਿਆ, ਮੰਮੀ ਜੀ, ਤੁਸੀਂ ਠੀਕ ਹੋ ਤੇ ਅੱਜ ਕੀ ਬਣਾਣਾ ਬਣਾਇਆ ਜਾਵੇ ਜੋ ਸਭ ਨੂੰ ਪਸੰਦ ਹੋਵੇ? ਉਸ ਦੀਆਂ ਗੱਲਾਂ ਨੂੰ ਸੁਣ ਕੇ ਸੱਸ ਬਹੁਤ ਹੈਰਾਨ ਹੋਈ ਕਿ ਪਹਿਲਾਂ ਤਾਂ ਇਹ ਮੰਜੇ 'ਤੇ ਬੈਠੀ ਖਾਣਾ ਮੰਗਦੀ ਸੀ ਤੇ ਅੱਜ ਪੁੱਛ ਰਹੀ ਹੈ ਕਿ ਕੀ ਬਣਾਇਆ ਜਾਵੇ ਜੋ ਸਾਰਿਆਂ ਨੂੰ ਪਸੰਦ ਹੈ। ਇਹ ਵੇਖ ਕੇ ਉਹ ਬਹੁਤ ਹੈਰਾਨ ਹੋਈ। ਕੁਝ ਸਮੇਂ ਬਾਅਦ ਚਾਹ ਦਾ ਕੱਪ ਲੈ ਕੇ ਉਹ ਆਪਣੇ ਸਹੁਰੇ ਕੋਲ ਗਈ ਤਾਂ ਚਾਹ ਲਿਜਾਂਦਿਆਂ ਉਸ ਨੂੰ ਠੇਡਾ ਲੱਗਿਆ, ਜਿਸ ਨਾਲ ਡਿੱਗ ਕੇ ਕੱਪ ਟੁੱਟ ਗਿਆ ਤੇ ਕੱਪ। ਸਹੁਰੇ ਨੂੰ ਪਹਿਲਾਂ ਹੀ ਉਸ ਉੱਤੇ ਬਹੁਤ ਗੁੱਸਾ ਸੀ ਤੇ ਉਹ ਕਹਿਣ ਲੱਗਿਆ ਕਿ ਇਹ ਜਿਹੜਾ ਕੱਪ ਤੋੜਿਆ ਏ, ਇਹ ਕਿਹੜਾ ਫ੍ਰੀ ਦਾ ਏ? ਜੇ ਕੁਝ ਪੇਕੇ ਘਰ ਸਿੱਖਿਆ ਹੁੰਦਾ ਤਾਂ ਕੱਪ ਨਾ ਟੁੱਟਦਾ। ਸਹੁਰੇ ਦੀਆਂ ਗੱਲਾਂ ਸੁਣ ਕੇ ਉਸ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਸ ਦੇ ਪਿਤਾ ਜੀ ਨੇ ਕਿਹਾ ਸੀ ਕਿ ਸਾਧਨਾ ਹੈ, ਬੋਲਣਾ ਕੁਝ ਨਹੀਂ ਅੱਗੋਂ, ਤੇ ਉਹ ਚੁੱਪ ਕਰ ਰਹੀ ਤੇ ਉੱਥੋਂ ਚਲੀ ਗਈ। ਸਹੁਰਾ ਬੜਾ ਹੈਰਾਨ ਹੋਇਆ ਕਿ ਪਹਿਲਾਂ ਇੱਕ ਦੀਆਂ ਚਾਰ ਸੁਣਾਉਣ ਵਾਲੀ ਅੱਜ ਚੁੱਪ ਕਿੱਦਾਂ ਰਹਿ ਗਈ। ਰਸੋਈ ਵਿੱਚ ਉਸ ਦੀ ਨਨਾਣ ਖਾਣਾ ਬਣਾ ਰਹੀ ਸੀ ਤੇ ਉਸ ਕੋਲ ਜਾ ਕੇ ਕਹਿੰਦੀ, ਮੈਂ ਵੀ ਖਾਣਾ ਬਣਾਵਾਂ? ਨਨਾਣ ਵੀ ਬੜੀ ਹੈਰਾਨ ਹੋਈ ਕਿ ਪਹਿਲਾਂ ਤਾਂ ਪਾਣੀ ਦਾ ਗਲਾਸ ਵੀ ਬੈਠੀ ਮੰਗਦੀ ਸੀ ਤੇ ਅੱਜ ਮੇਰੀ ਮਦਦ ਕਰਨ ਲਈ ਕਹਿ ਰਹੀ ਹੈ, ਤੇ ਉਸ ਦੇ ਵਿਵਹਾਰ ਨੂੰ ਵੇਖ ਕੇ ਹਰ ਇੱਕ ਨੇ ਉਸ 'ਤੇ ਗੌਰ ਕੀਤੀ। ਲਗਭਗ ਦੋ ਮਹੀਨੇ ਹੋ ਗਏ ਸੀ ਤੇ ਸੱਸ ਨੇ ਦੇਖਿਆ ਕਿ ਉਹ ਤਾਂ ਬਹੁਤ ਬਦਲ ਗਈ ਹੈ, ਤੇ ਸੱਸ ਨੇ ਉਸ ਦੇ ਘਰ ਵਾਲੇ ਨੂੰ ਬੁਲਾ ਕੇ ਕਿਹਾ ਕਿ ਇਹ ਘਰ ਦੀਆਂ ਚਾਬੀਆਂ ਹਨ ਤੇ ਜੋ ਵੀ ਤੇ ਜੋ ਵੀ ਕਮਾ ਕੇ ਲਿਆਂਦਾ ਹੈ ਉਹ ਸਭ ਇਸ ਨੂੰ ਦਿਆ ਕਰ। ਇਹ ਘਰ ਦੀ ਲਕਸ਼ਮੀ ਹੈ ਤੇ ਇਸ ਨਾਲ ਹੀ ਘਰ ਵਿੱਚ ਬਰਕਤ ਹੈ ਤੇ ਘਰ ਦੀ ਰੌਣਕ ਵੀ ਇਹੀ ਹੈ। ਉਹ ਚਾਹੁੰਦੀ ਤਾਂ ਇਹੀ ਸੀ ਸਾਰਾ ਕੁਝ ਉਸ ਦੇ ਹਵਾਲੇ ਹੋ ਜਾਵੇ, ਇਸੇ ਲਈ ਉਹ ਸਾਧਨਾ ਕਰ ਰਹੀ ਸੀ। ਤੇ ਕਹਿੰਦੇ ਹਨ ਕਿ ਧੀਰੇ ਧੀਰੇ ਤਿੰਨ ਤੋਂ ਚਾਰ, ਚਾਰ ਤੋਂ ਪੰਜ, ਪੰਜ ਤੋਂ ਛੇ ਮਹੀਨੇ ਦਾ ਸਮਾਂ ਲੰਘ ਗਿਆ। ਹੁਣ ਸਾਰਾ ਕੁਝ ਬਦਲ ਗਿਆ ਸੀ। ਕਹਿੰਦੇ ਹਨ ਕਿ ਛੇ ਮਹੀਨੇ ਬਾਅਦ ਉਸ ਦੇ ਪਿਤਾ ਜੀ ਉਸ ਨੂੰ ਲੈਣ ਆਏ ਤੇ ਉਸ ਨੂੰ ਕਹਿੰਦੇ ਕਿ ਧੀਏ, ਘਰ ਚੱਲ। ਉਹ ਕਹਿੰਦੀ, ਨਹੀਂ ਪਿਤਾ ਜੀ, ਪਹਿਲੇ ਮੇਰੀ ਸੱਸ ਅਤੇ ਸਹੁਰੇ ਕੋਲੋਂ ਪੁੱਛ ਕੇ ਆਓ। ਉਹ ਕਹਿੰਦੇ ਕਿ ਉਹਨਾਂ ਕੋਲੋਂ ਕੀ ਪੁੱਛਣਾ ਹੈ, ਤੂੰ ਮੇਰੇ ਨਾਲ ਚੱਲ। ਕਹਿੰਦੀ, ਨਹੀਂ ਪਿਤਾ ਜੀ, ਪਹਿਲਾਂ ਤੁਸੀਂ ਉਹਨਾਂ ਕੋਲੋਂ ਪੁੱਛ ਕੇ ਆਓ। ਹੁਣ ਉਸਦੇ ਪਿਤਾ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਮੈਂ ਆਪਣੀ ਧੀ ਨੂੰ ਲੈ ਜਾਵਾਂ? ਉਸ ਦੀ ਸੱਸ ਤੇ ਸਹੁਰਾ ਕਹਿੰਦੇ ਕਿ ਤੁਸੀਂ ਲੈ ਜਾਓ, ਕਿਉਂਕਿ ਤੁਸੀਂ ਇਸ ਦੇ ਮਾਤਾ ਪਿਤਾ ਹੋ, ਪਰ ਜਲਦੀ ਹੀ ਛੱਡ ਜਾਣਾ, ਕਿਉਂਕਿ ਇਸ ਦੇ ਬਿਨਾਂ ਸਾਡਾ ਦਿਲ ਨਹੀਂ ਲੱਗਣਾ ਹੈ। ਉਹ ਵਪਾਰੀ ਆਪਣੀ ਧੀ ਨੂੰ ਨਾਲ ਲੈ ਕੇ ਤੁਰ ਪਿਆ ਤੇ ਰਸਤੇ ਦੇ ਵਿੱਚ ਆਪਣੀ ਧੀ ਨੂੰ ਕਹਿੰਦਾ, ਧੀਏ, ਤੇਰੀ ਚੁੜੈਲ ਸੱਸ ਕਿੱਦਾਂ ਦੀ ਹੈ, ਉਸ ਦਾ ਕੀ ਹਾਲ ਹੈ? ਉਹ ਕਹਿੰਦੀ, ਨਹੀਂ ਨਹੀਂ ਪਿਤਾ ਜੀ, ਤੁਸੀਂ ਇੱਦਾਂ ਨਾ ਕਹੋ, ਉਹ ਤਾਂ ਮੇਰੀ ਮਾਂ ਹੈ, ਉਹ ਤਾਂ ਬਹੁਤ ਹੀ ਚੰਗੀ ਹੈ। ਕਹਿੰਦੇ, ਅੱਛਾ, ਤੇ ਫਿਰ ਤੇਰਾ ਰਾਖਸ਼ ਸਹੁਰਾ ਕਿਵੇਂ ਦਾ ਹੈ? ਕਹਿੰਦੀ, ਨਹੀਂ ਪਿਤਾ ਜੀ, ਇਹ ਸ਼ਬਦ ਨਾ ਵਰਤੋ, ਉਹ ਵੀ ਮੇਰਾ ਪਿਤਾ ਹੀ ਹੈ। ਫਿਰ ਕਹਿੰਦੇ, ਮੂਰਖਾਂ ਦਾ ਸਰਦਾਰ ਕਿਵੇਂ ਹੈ? ਕਹਿੰਦੀ, ਨਹੀਂ ਨਹੀਂ ਪਿਤਾ ਜੀ, ਉਹ ਤਾਂ ਮੇਰਾ ਵੱਡਾ ਭਰਾ ਹੈ। ਕਹਿੰਦੇ, ਤੇ ਫਿਰ ਉਹ ਅਵਾਰਾ ਕੀ ਕਰਦਾ ਹੈ? ਕਹਿੰਦੀ, ਨਹੀਂ ਪਿਤਾ ਜੀ, ਉਹ ਉਸ ਬਾਰੇ ਇੱਦਾਂ ਨਾ ਕਹੋ, ਉਹ ਤਾਂ ਮੇਰਾ ਛੋਟਾ ਲਾਡਲਾ ਭਰਾ ਹੈ। ਕਹਿੰਦੇ, ਅੱਛਾ, ਤੇ ਫਿਰ ਦੱਸ ਤੇਰੀ ਚੁਗਲਖੋਰ ਨਨਾਣ ਕਿਵੇਂ ਦੀ ਹੈ? ਕਹਿੰਦੀ, ਨਹੀਂ ਨਹੀਂ ਪਿਤਾ ਜੀ, ਉਹ ਤਾਂ ਮੇਰੀ ਛੋਟੀ ਭੈਣ ਹੈ। ਤੇ ਫਿਰ ਕਹਿੰਦੇ ਪਿਤਾ ਜੀ ਕਹਿੰਦੇ ਕਿ ਯਮਰਾਜ ਕਿਵੇਂ ਹੈ? ਕਹਿੰਦੀ, ਪਿਤਾ ਜੀ, ਉਹ ਯਮਰਾਜ ਨਹੀਂ ਹੈ, ਉਹ ਤਾਂ ਮੇਰਾ ਜੀਵਨ ਸਾਥੀ ਹੈ ਤੇ ਮੇਰੇ ਸੁੱਖ ਦੁੱਖ ਦਾ ਸਹਾਰਾ ਹੈ। ਤੁਸੀਂ ਉਹਨਾਂ ਬਾਰੇ ਇਸ ਤਰ੍ਹਾਂ ਨਾ ਕਹੋ, ਇਹ ਸ਼ਬਦ ਨਾ ਬੋਲੋ। ਕਹਿੰਦੀ, ਪਿਤਾ ਜੀ, ਕਮੀ ਤਾਂ ਮੇਰੇ ਵਿੱਚ ਸੀ ਜੋ ਮੈਂ ਉਹਨਾਂ ਨੂੰ ਆਪਣਾ ਨਹੀਂ ਬਣਾ ਸਕੀ ਸੀ, ਉਹ ਤਾਂ ਤੁਹਾਡੇ ਨਾਲੋਂ ਵੀ ਵੱਧ ਮੇਰਾ ਆਦਰ ਸਤਿਕਾਰ ਕਰਦੇ ਹਨ। ਫਿਰ ਉਹ ਦੋਨੋਂ ਪਿਓ ਧੀ ਸੰਤ ਫਕੀਰ ਦੇ ਕੋਲ ਗਏ ਤੇ ਕਹਿਣ ਲੱਗੀ ਕਿ ਜਿਹੜਾ ਤੁਸੀਂ ਮੈਨੂੰ ਮੰਤਰ ਦਿੱਤਾ ਸੀ, ਉਹ ਤਾਂ ਮੇਰੇ ਪਿਤਾ ਜੀ ਨੇ ਜਪਿਆ ਹੈ ਤੇ ਮੈਂ ਸਾਧਨਾ ਕੀਤੀ ਹੈ, ਤੇ ਮੈਂ ਸੋਚਦੀ ਸੀ ਕਿ ਛੇ ਮਹੀਨਿਆਂ ਤੋਂ ਬਾਅਦ ਜਦੋਂ ਮੇਰੀ ਸਾਧਨਾ ਪੂਰੀ ਹੋ ਜਾਵੇਗੀ ਤਾਂ ਮੈਂ ਇਹਨਾਂ ਸਾਰਿਆਂ ਨੂੰ ਦੱਸਾਂਗੀ, ਪਰ ਹੁਣ ਤਾਂ ਸਾਰਾ ਪਰਿਵਾਰ ਹੀ ਬਦਲ ਗਿਆ ਹੈ, ਉਹ ਤਾਂ ਮੇਰੇ ਅੰਗ ਸੰਗ ਰਹਿੰਦੇ ਹਨ ਤੇ ਹੁਣ ਕੋਈ ਸਾਧਨਾ ਨਹੀਂ ਕਰਨਾ ਚਾਹੁੰਦੀ ਹਾਂ ਤੇ ਨਾ ਹੀ ਕੋਈ ਮੰਤਰ ਜਪਣਾ ਚਾਹੁੰਦੀ ਹਾਂ। ਉਸ ਦੀ ਗੱਲ ਸੁਣ ਕੇ ਉਸਦੇ ਪਿਤਾ ਜੀ ਅਤੇ ਸੰਤ ਜੀ ਦੋਨੋਂ ਹੀ ਹੱਸ ਪਏ ਤੇ ਕਹਿਣ ਲੱਗੇ ਕਿ ਪੁੱਤਰ, ਨਾ ਤਾਂ ਕੋਈ ਸਾਧਨਾ ਸੀ ਤੇ ਨਾ ਹੀ ਕੋਈ ਮੰਤਰ ਸੀ, ਇਹ ਤਾਂ ਤੈਨੂੰ ਸਿੱਧੇ ਰਾਹ ਲਿਆਉਣ ਲਈ ਕੀਤਾ ਸੀ। ਫਿਰ ਸੰਤ ਜੀ ਕਹਿਣ ਲੱਗੇ, ਧੀਏ, ਕਦੇ ਵੀ ਆਪਣੇ ਪੇਕੇ ਘਰ ਤੋਂ ਇਹ ਤਿੰਨ ਚੀਜ਼ਾਂ ਨਹੀਂ ਲੈ ਕੇ ਜਾਈਦੀਆਂ ਹਨ। ਇਹਨਾਂ ਤਿੰਨਾਂ ਕਰਕੇ ਹੀ ਸਹੁਰੇ ਘਰ ਵਿੱਚ ਬਹੁਤ ਨੁਕਸਾਨ ਹੁੰਦਾ ਹੈ।
ਪਹਿਲੀ ਚੀਜ਼ ਹੈ ਜਿੱਦ। ਜਦੋਂ ਅਸੀਂ ਪੇਕੇ ਘਰ ਹੁੰਦੇ ਹਾਂ ਤਾਂ ਕਈ ਵਾਰੀ ਜਿੱਦ ਕਰਕੇ ਧੀਆਂ ਮਾਂ ਪਿਓ ਕੋਲੋਂ ਚੀਜ਼ਾਂ ਮੰਗਦੀਆਂ ਹਨ ਕਿ ਮੈਨੂੰ ਇਹ ਚਾਹੀਦਾ ਹੈ, ਮੈਨੂੰ ਉਹ ਚਾਹੀਦਾ ਹੈ, ਅਤੇ ਸਹੁਰੇ ਘਰ ਵਿੱਚ ਕਈ ਵਾਰੀ ਇਹ ਜਿੱਦ ਪੂਰੀ ਨਹੀਂ ਹੁੰਦੀ, ਜੋ ਲੜਾਈ ਕਲੇਸ਼ ਦਾ ਕਾਰਨ ਬਣਦੀ ਹੈ। ਇਸ ਲਈ ਜਿੱਦ ਨੂੰ ਪੇਕੇ ਘਰ ਹੀ ਛੱਡ ਆਈਦਾ ਹੈ। ਦੂਜੀ ਚੀਜ਼ ਹੈ ਲੜਾਈ ਝਗੜਾ। ਪੇਕੇ ਘਰ ਵਿੱਚ ਅਸੀਂ ਕਈ ਵਾਰੀ ਹਰ ਇੱਕ ਨਾਲ ਲੜਾਈ ਝਗੜਾ ਕਰ ਲੈਂਦੇ ਹਾਂ, ਮਨ ਮੁਟਾਵ ਵੀ ਹੋ ਜਾਂਦਾ ਹੈ, ਉਹ ਹਾਸੇ ਖੇਡੇ ਵਿੱਚ ਹੀ ਆ ਜਾਂਦੇ ਹਨ, ਪਰ ਅਗਲੇ ਘਰ ਵਿੱਚ ਇਸ ਲੜਾਈ ਕਰਕੇ ਅਸੀਂ ਆਪਣਾ ਘਰ ਆਪ ਹੀ ਬਰਬਾਦ ਕਰ ਲੈਂਦੇ ਹਾਂ। ਇਸ ਲਈ ਲੜਾਈ ਝਗੜੇ ਤੋਂ ਹਮੇਸ਼ਾ ਦੂਰ ਰਹੋ। ਤੀਜੀ ਚੀਜ਼ ਹੈ ਬੋਲ। ਕਈ ਵਾਰੀ ਅਸੀਂ ਪੇਕੇ ਘਰ ਮਾੜੇ ਬੋਲ ਬੋਲ ਦਿੰਦੇ ਹਾਂ ਅਤੇ ਮਾਂ ਪਿਓ ਦੇ ਕਰਕੇ ਇਹ ਕੱਜੇ ਜਾਂਦੇ ਹਨ, ਪਰ ਅਗਲੇ ਘਰ ਵਿੱਚ ਇਹ ਮਾੜੇ ਬੋਲ ਤੁਹਾਨੂੰ ਘਰ ਵਿੱਚ ਵਸਣ ਨਹੀਂ ਦਿੰਦੇ ਹਨ। ਇਸ ਲਈ ਮਾੜੇ ਬੋਲਾਂ ਨੂੰ ਛੱਡ ਦਿਓ ਅਤੇ ਚੰਗਾ ਬੋਲੋਗੇ ਤਾਂ ਸਭ ਦਾ ਆਦਰ ਸਤਿਕਾਰ ਹੀ ਪਾਓਗੇ ਅਤੇ ਜੇ ਮਾੜੇ ਬੋਲ ਬੋਲੋਗੇ ਤਾਂ ਸਭ ਦੇ ਮਨ ਤੋਂ ਲਹਿ ਜਾਓਗੇ। ਇਸ ਲਈ ਇਹ ਤਿੰਨ ਚੀਜ਼ਾਂ ਧੀਆਂ ਨੂੰ ਆਪਣੇ ਨਾਲ ਕਦੇ ਵੀ ਨਹੀਂ ਲੈ ਕੇ ਜਾਣੀਆਂ ਚਾਹੀਦੀਆਂ ਹਨ। ਇਹ ਤਿੰਨ ਚੀਜ਼ਾਂ ਘਰ ਦੀ ਹੀ ਤਬਾਹੀ ਦਾ ਕਾਰਨ ਬਣਦੀਆਂ ਹਨ। ਜਿੰਨਾ ਹੋ ਸਕੇ ਇਹਨਾਂ ਨੂੰ ਪੇਕੇ ਘਰ ਹੀ ਛੱਡ ਕੇ ਚਲੇ ਜਾਓ। ਸਹੁਰੇ ਘਰ ਆਪਣੀ ਇੱਜ਼ਤ ਸਤਿਕਾਰ ਮਾਣ ਵੀ ਮਿਲੇਗਾ ਅਤੇ ਸਾਰੇ ਹੀ ਤੁਹਾਡੇ ਨਾਲ ਹੱਸ ਕੇ ਮਿਲ ਕੇ ਰਹਿਣਗੇ। ਸੰਗਤ ਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਨਾਲ ਹੀ ਨਾਲ channel ਨੂੰ ਸਬਸਕ੍ਰਾਈਬ ਵੀ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।